ਵੀਰਾ, ਹੈਲੋ ਵੀਰਾ।
ਹੈ
ਓਏ।
ਕੀ ਕਰ ਰਹੇ ਹੋ ਜੀ ਭਾਈ ਸਾਹਿਬ?
ਆਉਂਦੇ ਹੋਰ ਮਿੱਠੀ ਦਾ ਬਸ।
ਇੱਧਰ ਆ।
ਅੱਛਾ ਅੱਛਾ ਤੋਏ।
ਹੁੰਦਾ ਬਟਨ ਨਹੀਂ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੀ, ਦਾ ਨਾਮ ਹੈ ਆਪਣੇ ਨਾਮ ਤੋਂ ਰੱਖਿਆ ਹੈ। ਤੇ
ਨਹੀਂ, ਥਾਪੀ ਗਲਤ ਨਹੀਂ ਵੱਜ ਗਈ ਅੱਜ।
ਤੇ ਕਰਤਾ ਜੀ ਆਪਾਂ ਅੱਜ ਦਾ ਵਲੌਗ ਸਟਾਰਟ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਜਾਂਦੇ ਪਏ ਆਪਾਂ ਲੁਧਿਆਣੇ।
ਲੁਧਿਆਣੇ।
ਤੇ ਪਿਛਲੀ ਵਾਰ ਗਏ ਸੀ ਪਰ ਕੰਮ ਸਾਡਾ ਰਹਿ ਗਿਆ ਵਿੱਚ ਵਿਚਾਲੇ, ਹੁਣ ਦੁਬਾਰਾ ਤਿਆਰੀ ਏ ਉਧਰ ਦੀ। ਤੇ ਉਵੇਂ ਹੀ ਪਿਛਲੀ ਵਾਰ ਵਾਂਗੂ ਆਪਾਂ ਸਾਰੇ ਬੰਦੇ ਹੌਲੀ ਹੌਲੀ ਚੁੱਕਣੇ ਨੇ ਤੇ ਸਾਰੇ ਚੂਕ ਕੇ ਫਿਰ ਆਪਾਂ ਹੌਲੀ ਹੌਲੀ ਇੱਧਰ ਨੂੰ ਜਾਈ ਜਾਣਾ ਤੇ ਬੰਦੇ ਚੁੱਕੀ ਜਾਣੇ ਨੇ।
ਲਈ ਜਾਣੇ ਨੇ, ਲਈ ਜਾਣੇ ਨੇ।
ਤੇ ਮਿਲਦੇ ਆ ਫਿਰ ਤੁਹਾਨੂੰ ਅੱਗੇ ਹੌਲੀ ਹੌਲੀ ਬੰਦਿਆਂ ਦੇ ਨਾਲ। ਪਈ ਦੀ।
ਹਾਂਜੀ, ਕੀ ਹਾਲ ਨੇ? ਕੀ ਹਾਲ ਹੈ?
ਹੈਲੋ, ਅੱਜ ਪ੍ਰੋਜੈਕਟ ਨਾਲ ਹੀ ਚੁੱਕ ਲਿਆ ਸਾਰਾ।
ਹੈਲੋ, ਕਿਵੇਂ ਹੋ ਸਾਰੇ?
ਇਹ ਦੱਸਣਗੇ ਕੱਲ ਨੂੰ ਵੀ ਕਿਵੇਂ ਸਾਰੇ, ਪਰ ਸਾਡੇ ਦੱਸ ਦੇ
ਹਾਂ, ਕੱਲ ਨੂੰ ਦੱਸਣਗੇ ਕਿਵੇਂ ਹੋ ਸਾਰੇ। ਆ ਕੀ ਰੱਖ ਰੱਖਿਆ? ਇਹ ਮਗਰ ਮਾਰਨ ਵਾਸਤੇ ਹੋ ਹੈ?
ਨਾ ਨਾ, ਇਹ ਫਰੰਟ ਵਾਸਤੇ ਰੱਖਿਆ ਸੀਗਾ, ਇਹ ਪਿੱਛੇ ਡੇਗਦੇ।
ਓਕੇ, ਇਹ ਪਿੱਛੇ ਕੀ ਕਰਦਾ ਫਿਰ ਰੱਖਿਆ ਫਰੰਟ ਵਾਸਤੇ ਨੇ?
ਉਹ ਰੱਖਿਆ ਤਾਂ ਉੱਥੇ ਸੀਗਾ। ਇਹ ਇਹ ਕੋਈ ਸਮਾਨ ਖਿੱਚਣ ਵਾਸਤੇ ਕੀਤਾ ਸੀ।
ਆ ਗਿਆ ਕੋਈ, ਆ ਗਿਆ ਹੋਊਗਾ, ਭੁੱਲ ਭੁਲੇਖੇ ਆ ਗਿਆ ਹੋਊਗਾ।
ਨਹੀਂ ਨਹੀਂ, ਇਹ ਸਮਾਨ ਖਿੱਚਣਾ ਸੀ।
ਉਹਨੂੰ ਕਰਾਂ ਫੋਨ?
ਕਿੰਨੂੰ। ਹਾਂ, ਉਹਨੇ ਕਿਹਾ ਤਿਆਰ ਹੋ, ਬਾਹਰ ਆ ਜਾ।
ਹਾਂ, ਉਹਨੂੰ ਕਰ ਫੋਨ। ਗੋਪ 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 ਕਹਿੰਦਾ ਅੱਜ ਤੋਂ ਹਾਂ,
ਮੈਨੂੰ ਫੋਨ ਕੀਤਾ ਉਹਨੇ, ਕਹਿੰਦਾ ਬਾਈ ਯਾਰ ਵੀਡੀਓ ਡਿਲੀਟ ਕਰ ਦੇ ਯਾਰ ਮੇਰੀ, ਬਾਈ ਬਣ ਕੇ। ਮੈਂ ਕਿਹਾ ਹਾਂ, ਮੈਂ ਕਿਹਾ ਚੱਲ ਕਰਤੀ ਯਾਰ, ਤੂੰ ਵੀ ਕੀ ਯਾਰ।
ਗੋਪ ਗੋਪ ਵਾਲੀ
ਅੱਜ ਨਾ ਤੁਹਾਨੂੰ ਇੱਕ ਬੰਦੇ ਨਾਲ ਮਿਲਾਵਾਂਗੇ ਜਿਹਦਾ ਨਾਮ ਹੈ ਗੋਪ ਗੋਪ।
ਹਾਂ।
ਤੁਸੀਂ ਵੇਖਿਆ ਹੋਵੇਗਾ ਵੀਡੀਓ ਦੇ ਵਿੱਚ ਉਹਨੂੰ ਬੜੀ ਵਾਰ।
ਮੈਨੂੰ ਰਾਤੀ ਮੈਸੇਜ ਕਰਦਾ, ਜਿੱਧਰ ਮੈਂ ਨਹੀਂ ਪਈ, ਮੈਨੂੰ ਰਾਤੀ ਮੈਸੇਜ ਕਰਦਾ ਰਿਹਾ ਬਾਰਾਂ ਵਜੇ ਤੱਕ।
ਹਾਂਜੀ। ਹੂੰ।
ਪਹਿਲਾਂ ਤਾਂ ਮੈਂ ਪਹਿਲਾਂ ਤਾਂ ਪਿਆ ਉਂਝ ਕਰਦਾ ਰਿਹਾ ਮਜ਼ਾਕ ਚ, ਕਰ ਦੋ ਡਿਲੀਟ, ਮੈਂ ਕੋ ਹੱਸ ਕੇ ਵਿਖਾਉਂਦਾ ਰਿਹਾ।
ਹਾਂ। ਹੂੰ।
ਬਾਅਦ ਚ ਸੀਰੀਅਸ ਹੋ ਕੇ, ਯਾਰ ਜੀ ਕਰ ਦੋ ਡਿਲੀਟ, ਹੱਥ ਜੋੜ ਕੇ।
ਕਰ ਦੋ ਯਾਰ,
ਓਏ ਹੋਇਆ ਤੇ ਪਛਤਾਵਾ, ਉਹ ਵਿਚਾਰਾ ਰੋਇਆ ਕੋਈ ਨਹੀਂ ਇੱਕ ਤਰ੍ਹਾਂ ਦਾ,
ਸਹੀ ਗੱਲ ਆ। ਆ ਜਾ ਬਾਹਰ ਆ ਜਾ, ਆ ਜਾ ਬਾਹਰ ਖੜੇ ਦੀ। ਓਕੇ, ਆ ਰਿਹਾ ਹੈਗਾ। ਮੈਨੂੰ ਕਹਿੰਦੇ ਭਾਈ ਮੰਨ ਕੇ ਯਾਰ ਡਿਲੀਟ ਕਰ। ਮੈਂ ਕੀਤੀ ਤੇ ਮੈਂ ਮੈਸੇਜ ਤਾਂ ਦੇਖ ਲਿਆ। ਮੈਂ ਕਿਹਾ ਸਵੇਰੇ ਸਵੇਰੇ ਫੇਰ ਕੀਤਾ ਮੈਸੇਜ, ਫੇਰ ਡਿਲੀਟ ਕੀਤੀ।
ਉਹ ਤਾਂ ਵਧੀਆ ਬਣੀ ਸੀ, ਇਹਨੂੰ ਪਤਾ ਨਹੀਂ ਕਿਉਂ ਮਾੜੀ ਲੱਗੀ ਹੈ।
ਨਹੀਂ, ਵਧੀਆ ਤੀ।
ਥੋੜੀ ਫੀਲ ਕਰ ਗਿਆ।
ਮਾੜੀ ਐ ਨਾ, ਇਹਦੇ ਸਕੂਲ ਚੋਂ ਫੈਲ ਗਈ ਨਾ
ਹਾਂ,
ਅੱਛਾ,
ਗੱਲ ਤਾਂ ਜੀ ਤੀ ਸਾਰੀ
ਫੀਲ ਕਰ ਗਿਆ ਇਹ।
ਆਉਣ ਵਾਲੀ ਆ ਉਹ।
ਨਜਾਇਜ਼ ਹੈ, ਨਜਾਇਜ਼ ਹੈ, ਨਜਾਇਜ਼ ਹੈ।
ਹੈਲੋ, ਮੈਂ ਕਰਦਾ ਫਿਰ ਗੱਲ।
ਹੈਲੋ ਗੁਰੀ।
ਹੁਣ
ਕੀ ਹਾਲ ਚਾਲ ਹੈ ਜੀ?
ਤੇ
ਲੋ ਜੀ, ਬੰਦੇ ਸਾਰੇ ਚੱਕ ਲਏ, ਆ ਰਹਿ ਗਿਆ ਸੀ ਇੱਕ, ਆ ਵੀ ਆ ਗਿਆ ਕਾਬੂ।
ਹਾਂ, ਐਟਮ
ਅੱਜ ਗੁਰਦੀਪ ਫਾਸਟ ਚੱਲ ਰਿਹਾ,
ਹੁਣ ਹੂੰ
ਵੀਰੇ, ਅੱਜ ਆਪਾਂ ਸੌ ਤੋਂ ਥੱਲੇ ਤਾਰਨੀ ਨਹੀਂ ਗੱਡੀ ਅੱਜ ਆਪਾਂ ਭੈਣ।
ਟਾਈਮ ਬਚਾਉਣਾ।
ਹਾਂ, ਅੱਜ ਤਿੱਖਾ ਬੰਨ ਕੇ ਆਇਆ ਗੱਡੀ ਤਿੱਖਾ।
ਹੁਣ
ਬਾਕੀ ਨੱਕ ਵੀ ਤਿੱਖਾ। ਹਾਂ,
ਅੱਜ ਪੈਰਾਂ ਤੋਂ ਲੈ ਕੇ ਸਿਰ ਤੱਕ ਤਿੱਖਾ ਹੋਇਆ।
ਤਿੱਖਾ ਹੋ ਰਿਹਾ ਤੇ ਵਧੀਆ।
ਚੱਲ ਬਈ ਦੇ ਡਾਇਲੋਗ।
ਆਉਂਦੇ ਅੰਨੇ ਹੋ ਜਾਂਦੇ ਆ ਖਾ
ਅੰਨੇ ਹੋ ਭਾਈ, ਮੂਰਲਾ ਟਾਇਰ ਇਹਦਾ ਉਹ ਕਰ ਲਿਆ ਗੱਡੀ ਦਾ।
ਆ ਪੱਗ 'ਚ ਕਾਲਾ ਬਹੁਤ ਲੱਗਦਾ ਯਾਰ।
ਉਹ ਤੈਨੂੰ ਦੱਸਿਆ ਸੀ ਨਾ, ਗੱਲ ਪਤਾ ਕੀ ਹੈ, ਉਹ ਨਾ ਆਪਣਾ ਇਧਰਲੇ ਜਿਹੜਾ ਰਿਮ ਹੈ ਨਾ, ਉਹਦੇ ਚ ਵਾਲ ਹੈ।
ਹਾਂ ਹਾਂ, ਮੂਰਲਾ ਕਰ ਲਿਆ, ਮੈਨੂੰ ਮਗਰੋਂ ਫੀਲ ਹੋ ਰਿਹਾ ਵੀ ਮੂਰਲੇ ਟਾਇਰ ਤੇ ਪ੍ਰੋਬਲਮ ਆ ਰਹੀ ਆ, ਕਿਉਂਕਿ ਗੱਡੀ ਹਾਂ ਇਹ ਜੇ ਕਰਦੀ ਆ ਮਗਰੋਂ ਮੈਂ ਕੀ ਪਤਾ ਲੱਗਦਾ।
ਮੈਂ ਕਿਹਾ ਸੀ ਇਹਨੂੰ, ਨਹੀਂ ਮੈਂ ਨਾ ਗੁਰੀ ਗੱਲ ਕਹਿੰਦਾ ਤੂੰ ਗੱਡੀ ਹੌਲੀ ਚਲਾਉਣਾ ਹੈ। ਮੈਂ ਗੁਰੀ ਉਹਨਾਂ ਸਟਿੱਪਣੀ ਆ ਉਧਰ, ਜਿਹੜਾ ਅਸਲ ਟਾਇਰ ਹੈ ਤਾਂ ਉਹ ਪੈਂਚਰ ਹੋਇਆ ਹੈ ਪਿੱਛੇ ਹੈ, ਪੈਂਚਰ ਲਵਾਇਆ ਨਹੀਂ।
ਹਾਂ ਹਾਂ ਠੀਕ ਆ।
ਇਹ ਸਟਿੱਪਣੀ 'ਚ ਰਿਮ 'ਚ ਵਾਲ ਹੈ, ਜਦੋਂ ਸੌ ਤੇ ਜਾਂਦੀ ਹੈ ਉਦੋਂ ਧ- ਧੜਕਣ ਲੱਗ ਜਾਂਦਾ ਇਹ।
ਹਾਂ, ਆਂਦੀ ਆ ਪ੍ਰੋਬਲਮ।
ਹੁਣ ਤੁਸੀਂ ਕਹਿੰਦੇ ਹੋ ਵੀ ਹਾਂ ਬਜਾ ਲੈ, ਤੇ ਮੈਂ ਬਜਾ ਰਿਹਾ, ਨਹੀਂ ਤੇ ਮੈਂ ਅੱਸੀ ਤੋਂ ਵੱਧ ਤੋਰਦਾ ਨਹੀਂ ਹੈਗਾ ਇਹਨੂੰ।
ਓਕੇ,
ਯਾਰ ਸੜਕ ਤਾਂ ਸਾਫ਼ ਹੈ ਜੀ ਚੱਲਣ ਦੇ
ਰੋਡ ਸਾਫ ਆ।
ਸਾਫ ਨਹੀਂ, ਕਈ ਵਾਰ ਜੇ ਇਦਾਂ ਦੇ ਯਾਦ ਤੇ ਪੱਗਾ ਪੁੱਗਾ ਗਲਾਂ ਚ ਆ ਜਾਣਗੀਆਂ ਨਾ ਸੀ। ਇੱਥੇ ਆਇਆ ਸੀ ਮੈਂ ਯੂਨੀਵਰਸਿਟੀ ਚ ਵੀ ਵੀ ਲੈਣ ਵਾਸਤੇ ਆਇਆ ਸੀ ਇੱਥੇ ਬਾਬੇ
ਇੱਕ ਹੋਰ ਗੱਲ, ਜਿਵੇਂ ਗੱਡੀ ਦੇ ਕਈ ਕਈ ਜਮੀ ਇੰਨੇ ਬੇਅਕਲ ਹੁੰਦੇ ਨੇ ਨਾ, ਕਦੇ ਦੇਖਦੀ ਨਹੀਂ ਹੈਗੇ ਮਗਰ ਕੁਛ ਆਉਂਦਾ ਕਿ ਨਹੀਂ ਆਉਂਦਾ
ਮੇਰੇ ਵਰਗੇ।
ਆਈ।
ਨਾ, ਐਂ ਮੋੜ ਦਿੰਦੇ ਨੇ ਸਿੱਧੇ ਹੀ ਬਿਨਾਂ ਵੇਖੀ।
ਬਿਨਾਂ ਵੇਖੇ।
ਮੇਰੇ ਮੈਂ ਮੋਟਰਸਾਈਕਲ ਤੇ ਬਹੁਤ ਜ਼ਿਆਦੇ
ਮੈਂ ਮੋਟਰਸਾਈਕਲ ਕੇਸ ਬੜੇ ਵੇਖੇ ਨੇ ਆ
ਫੇਰ ਦਾ ਮੋਟਰਸਾਈਕਲ ਵਾਲੀ
ਮੇਰੇ ਨਾਲ ਹੋਇਆ ਏ। ਮੈਂ ਮੋਟਰਸਾਈਕਲ ਦੀ ਲੈਣਾ ਕਰ ਗੱਡੀ ਹੁੰਦੀ, ਮੈਂ ਉਹ ਚ ਪੇ ਕੇ ਲੈ ਜਾਂਦਾ ਉਹਨੂੰ ਯਾਰ। ਰੋਡ ਤੇ ਨਹੀਂ ਗਿਆ, ਦੇਖਿਆ ਨਹੀਂ ਕਰਿਆ ਨਹੀਂ, ਟੱਕਰਿਆ ਹੋਇਆ ਹੀ ਲੰਘਾਤਾ। ਇਹੋ ਜਿਹੇ ਲੋਕ ਨੇ।
ਪਿੰਡਾਂ ਦੇ ਵਿੱਚੋਂ, ਜਦੋਂ ਪਿੰਡ ਦੀ ਗਲੀ ਸੜਕ ਤੇ ਨਹੀਂ ਚੜਦੇ ਵੀ ਬੰਦਾ ਵੇਂਦਾ ਇਧਰੋਂ ਕੁਝ ਹੁੰਦਾ ਹੈ ਨਾ,
ਹਾਂ
ਹਾਂ ਨਾ ਨਾ ਨਾ,
ਨਾ ਐਂ ਜਾਣਦੇ ਜਿਹੜਾ ਆਉਂਦਾ ਆਉਂਦੇ,
ਯੋ
ਉਹ ਗੁਰਦਾਸਪੁਰ ਦੀ ਇੱਕ ਵੀਡੀਓ ਵੀ ਆਈ ਸੀ, ਗੁਰਦਾਸਪੁਰ ਦੀ ਵੀਡੀਓ ਵੀ ਆਈ ਸੀ ਇੱਕ।
ਗੱਡੀ ਵਾਲਾ ਲਾ ਕੇ ਲੈ। ਹੂੰ ਹੂੰ
ਉਹਨਾਂ ਗੱਡੀ ਲੈ ਕੇ ਜਾ ਰਿਹਾ ਸੀ ਸਿੱਧਾ, ਉਹ ਇੱਕ ਬਾਈ ਆਇਆ, ਉਹਨੇ ਵੇਖਿਆ ਨਹੀਂ ਮੋਟਰਸਾਈਕਲ ਤੋਂ ਵੀ ਮੈਂ ਰੋਡ ਤੇ ਚੜ ਰਿਹਾ ਵੇਖਾਂ, ਫੁੱਲ ਸਪੀਡ ਚੜਦਾ ਭੈਣ ਚੋ, ਗੱਡੀ ਵਾਲਾ ਧੂ ਕੇ ਲੈ ਗਿਆ।
ਹੂੰ ਗੱਡੀ ਵਾਲਾ ਬਾਈ ਲੈ ਕੇ ਜਾਊਗਾ ਮੈਂ ਗੱਡੀ ਵੀ ਤੇਜ਼।
ਫਿਰ ਉਹ ਰਹਿ ਰੋਕਿਆ ਨਹੀਂ ਉਹਨੇ ਗੱਡੀ ਵਾਲੇ ਨੇ।
ਇੱਕ ਉਹ ਜਿਹੜੀ ਆਪਣੀ ਉਹ ਨਹਿਰ ਨਹੀਂ ਹੈਗੀ ਸਾਹੜ ਵਾਲੀ, ਉੱਥੇ ਸਭ ਤੋਂ ਵੱਧ ਹਾਸੇ ਹੁੰਦੇ ਨੇ, ਸਭ ਤੋਂ ਜ਼ਿਆਦਾ ਉੱਥੇ ਹਾਸੇ ਹੁੰਦੇ ਨੇ ਡੇਲੀ ਡੇਲੀ ਨਾ ਡੇਲੀ, ਕਿਉਂਕਿ ਪਤਾ ਲੱਗਦਾ ਨਹੀਂ ਹੈਗਾ।
ਹਾਂ
ਛਾਲ ਵਾਲੀ ਆ ਉਹ ਵੀ ਉੱਥੇ ਮਰਿਆ ਸੀ ਨਾ ਉਹ ਜਿਹੜਾ।
ਸਾਹੜ ਵਾਲੀ ਆਪਣੀ ਕਿਹੜੇ
ਆ ਡਾਕਟਰ
ਕਿਆ ਖੁਸ਼ਬੂ ਆ ਰਹੀ ਹੈ ਤੋਂ ਗੁਰਦੀ ਸਰਬੀ ਭੈਣ ਨੱਕ ਬੰਦ ਕਰਕੇ ਭੱਜਿਆ। ਹੁਣ ਠੀਕ ਹੈ ਹੁਣ ਗੁਰੀ?
ਇੱਦਾਂ ਕੰਮ
ਠੀਕ ਹੈ ਹੁਣ?
ਹੁਣ ਵੇਖਿਓ ਡੋਜ਼ ਡੋਜ਼ ਮਿਲੀ ਆ ਉਹਨਾਂ ਨੂੰ, ਡੋਜ਼ ਮਿਲੀ ਆ ਉਹਨਾਂ ਨੂੰ।
ਠੀਕ ਤਾਂ ਹੈਗੇ ਜੀ ਆਏ।
ਆ ਜੀ ਅੱਜ ਫਿਰ ਸੂਟਾਂ ਵਾਲੀ ਦੁਕਾਨ ਤੇ ਵੜ ਗਏ ਜਾ ਕੇ।
ਆਹਾ, ਜਿਵੇਂ ਆ ਲੱਗੀ ਸੋਹਣੀ ਬਲੌਕ ਕਿਹੜਾ? ਆਹਾ
ਅੱਜ ਫਿਰ ਨਵਾਂ ਸੂਟ ਲੈਣ ਆਏ ਨੇ ਇੱਕ।
ਆਹਾ
ਗੁਰੀ ਹੋਣੀ।
ਗੁਰੀ ਦੇਖ ਕਿਹੜਾ ਤੈਨੂੰ ਠੀਕ ਲੱਗਦਾ। ਨਹੀਂ, ਤੂੰ ਕਹਿਣਾ ਸੀਗਾ ਮੈਂ ਲੈਣਾਗਾ।
ਲੈਣਾ ਲਓ, ਚਲੋ ਚੱਲੀਏ ਫਿਰ।
ਕਿਹਾ ਨਹੀਂ ਹੈਗਾ। ਚਲੋ ਚੱਲੀਏ ਜੀ, ਇਸੇ ਨੇ ਨਹੀਂ ਲੈਣਾ।
ਉਸ ਤੋਂ ਬਾਅਦ ਬੱਤੀ, ਚੌਂਤੀ, ਛੱਤੀ, ਅਠੱਤੀ, ਫਿਰ ਉਸ ਤੋਂ ਬਾਅਦ ਲੈਣੇ ਵੱਡੇ ਸਾਈਜ਼ ਵਧੀਆ।
ਆ ਕਿੰਨਾ ਕਾ ਤੀਹ ਆ?
ਤੀਹ ਆ ਭਾਜੀ, ਤੀਹ, ਅਠਾਈ, ਬੱਤੀ ਦੇ ਆ ਜਾਣਾ ਵਾ।
ਕਲਰ ਜੈਨੂਅਨ ਜੇ ਕਲਰ ਲੈ ਲੈ ਓਏ, ਐ ਨਹੀਂ ਕਰੀ ਜਾਂਦਾ।
ਆਹ ਕਲਰ ਚੱਲਦੇ ਆ, ਬੋਟਮ ਵੀ
ਉਹ ਦੇਖ ਉਧਰ।
ਉਧਰ ਦੇਖ ਲਾਉਣਾ ਉਹਦਾ।
ਚੱਲੂਗੀ
ਨਾ ਰਹਿਣ ਦੇ।
ਭਾਜੀ। ਐਂਡ ਪੀਸ ਆ ਭਾਈ
ਇਹਦੇ ਦਿਮਾਗ ਨਾਲ ਥੋੜਾ ਫਰਕ ਪੈ ਗਿਆ, ਕੋਈ ਨਹੀਂ, ਜਾਂਦੇ ਇਲਾਜ ਕਰਾ ਕੇ ਜਾਵਾਂਗੇ।
ਵੀਰੇ। ਆ ਦੱਸੋ ਯਾਰ ਪੀਸ ਭਾਜੀ ਕਹਿੰਦੇ ਨਹੀਂ ਸਹੀ ਹੈ ਭਾਈ।
ਆ ਲੈ, ਸਿੰਪਲ ਦਿਖਾ ਦੇ ਸਾਨੂੰ। ਆ ਲੈਣਾ ਕਟਿੰਗ ਵਾਲੇ ਦਿਖਾ ਦੇ,
ਛਾਪਰੀਆਂ ਵਾਲੀ।
ਚੱਲਦਾ ਵੀਰੇ ਯਾਰ।
ਛਾਪਰੀ ਵਾਲੀ ਨਹੀਂ ਲੈਣੀ।
ਨਹੀਂ ਚੱਲਦਾ ਪਿੰਡਾਂ 'ਚ।
ਭਾਜੀ ਭਾਜੀ ਇੱਧਰ ਆਇਓ ਮਾੜਾ ਜਿਹਾ।
ਹਾਂ ਹਾਂ ਵੀਰੇ, ਘੰਟਾ ਹੈ।
ਯਾਰ ਇੱਦਾਂ ਦੇ ਚੱਲਦੇ ਆ ਭਾਜੀ, ਸਮਝਦੇ ਨਹੀਂ
ਸੁਖਰਾਜ ਸੁਖਰਾਜ ਬੰਦ ਕਰ ਦੇ।
ਸੁਖਰਾਜ ਭਾਈ, ਇਹ ਕੀ ਕਰ ਰਹੇ ਆਪ?
ਭਾਜੀ।
What are you doing, man?
ਇੱਦਾਂ ਦੇ ਚੱਲਦੇ ਆ ਪੀਸ, ਤੁਹਾਨੂੰ ਪਤਾ ਰੈਪ ਐਡੇ ਐਡੇ ਸਾਰੇ ਡਾਂਸਰ ਡੂੰਸਰ ਆ ਜਾਂਦੇ, ਉਹ ਇੱਦਾਂ ਦੀ ਹੀ ਪਾਉਂਦੇ ਆ
ਧਰ ਦੇ, ਧਰ ਦੇ, ਕੋਈ
ਵੇਖ, ਪੈਂਟਾਂ ਬਾਰੇ ਮੈਨੂੰ ਕੁਝ ਨਹੀਂ ਪਤਾ। ਕਿੱਧਰ ਗਿਆ?
ਯਾਰ ਨਾ ਤੂੰ ਇਹ ਜਿਹੇ ਪੀਸ ਦਿਖਾ।
ਭਾਜੀ। ਇਹ ਸਭ ਵਿੱਚ ਹੀ ਆਣੇ ਆ
ਚੱਲ ਕੱਢ ਦੇ।
ਯਾਰ।
ਤੂੰ ਤੇ
ਅੱਜ ਨੂੰ ਠੀਕ ਕਰਾ ਕੇ ਲਿਜਾਣਾ ਸੀ ਪੱਕਾ।
ਪਾਪੇ ਤੂੰ ਤੇ ਪਾਪੇ।
ਭਾਜੀ ਸਹੀ ਪੀਸ ਆ ਭਾਜੀ।
ਨਹੀਂ ਨਹੀਂ ਨਹੀਂ,
ਨਹੀਂ ਭਾਈ।
ਦੁਨੀਆ ਜਿੱਥੇ
ਉਹਨਾਂ ਨੇ ਕਹਿਣਾ, ਵੇਖਣ ਵਾਲਾ ਨੇ ਕਹਿਣਾ ਜਦੋਂ ਵੇਖਿਆ ਤਾਂ ਮੂੰਹ ਐਵੇਂ ਹੀ ਰਹਿੰਦਾ।
ਪਿੰਡਾਂ 'ਚ ਤੁਹਾਨੂੰ ਪਤਾ ਹੀ ਹੈ ਬਾਪੂ, ਪਿੰਡਾਂ 'ਚ ਪਤਾ ਹੀ ਆ, ਘੱਟ ਵਾਲੀ ਹੁੰਦੇ ਨੇ।
ਹੈਲੋ ਜੀ, ਹਾਂਜੀ।
ਹਾਂਜੀ,
ਅੱਛਾ ਫੇਰ ਠੀਕ ਆ। ਦੇਖਾ ਨਹੀਂ ਲਵੇ ਜਿਹੜੇ ਪੀਸੇ ਯਾਰ,
ਭਈਆ, ਕੀ ਭਾਅ ਆ?
ਪਾ ਦੇ ਇਹਦਾ ਪੀਸ ਪਾ ਦੀ।
ਚਾਰ ਸੌ ਵੀਹ ਰੁਪਏ।
ਕਲਰ ਹੋਰ, ਕਲਰ ਹੋਰ ਦੇ ਯਾਰ, ਇਹਦਾ ਕੁਝ ਹੈਗਾ।
ਕਲਰ ਹੋਰ ਹੈਗਾ ਚ?
ਠੀਕ ਹੈ ਜੀ।
ਕਲਰ
ਕਲਰ ਇਹ ਇਦਾਂ ਦੀ ਆਣੀ ਬਾਈ, ਗ੍ਰੇ ਸ਼ਰਟਾਂ ਹੀ ਆਣੀ ਆ।
ਦੇਖੀ।
ਲੈ ਵੀ ਗੁਰਦੀਪ ਸਿੰਘ, ਲੈ ਲੈ ਸਮਾਨ, ਚੱਲੀਏ ਹੁਣ।
ਹਜੇ ਤਾਂ ਉਹ ਹਜੇ ਤਾਂ ਉਹ ਕਰੂਗਾ ਉਹਦੇ ਨਾਲ ਹੀ, ਜਦੋਂ ਆਪਾਂ ਨੂੰ ਕਹਿੰਦਾ ਸੀਗਾ ਦੱਸਿਓ ਨਾ ਉਹ ਹਜੇ ਗੱਲ ਇਹਨੂੰ
ਦੱਸਤੀ ਇਹਨੇ।
ਦਸਤੀ।
ਦੱਸਤੀ।
ਕਿਹੜੀ ਕਿਹੜੀ ਕਿਹੜੀ?
ਓਹੋ,
ਮਰਿਆਂਤਾਨ
ਹਾਂ, ਮਾਨਤਾ ਨੇ ਆਪ
ਮਾਨਤਾ ਵਾਲੀ ਦੱਸਤੀ ਵੀ ਦਿੱਤੀ
ਮਾਨਤਾਨ।
ਉਹ ਉਹਦੇ ਕੋਲੋਂ ਲੰਘਿਆ, ਐਡਾ ਭੈੜਾ ਦੇਖਣ ਲੱਗ ਗਿਆ ਉਹਨੂੰ, ਭੈਣ ਦਾ ਮੋਹ ਮੋਹ ਹੀ ਖਤਮ ਹੋ ਗਿਆ ਸਾਰਾ।
ਇਹਨੂੰ। ਉਹ ਓਕੇ ਵੱਡੇ ਭਾਈ,
ਚੱਲ ਠੀਕ ਹੈ, ਓਕੇ ਡਾਰਲਿੰਗ।
ਹਾਂ, ਰਹਿੰਦਾ ਬਕਾਇਆ ਅੱਜ ਲੈ ਕੇ ਜਾਵਾਂਗੇ। ਉਹਨੂੰ ਸੱਦ ਲੈ, ਕਿੱਧਰ ਗਏ ਨੇ ਉਹਨੂੰ?
ਲੈ ਵੀ ਦੋ ਤਿੰਨ ਥਾਂ ਤੇ ਆਪਾਂ ਗੁਰਦੀਪ ਨੂੰ ਧੂਫ ਲਵਾਤੀ, ਹੁਣ ਆਪਾਂ ਚੱਲੀਏ ਤੀਜੀ ਥਾਂ ਤੇ ਲਵਾਉਣਾ।
ਆਪ ਸਾਈਡ
ਹਾਸਾ ਉੱਡਦਾ ਜਾ ਰਿਹਾ ਹੈ ਮੂੰਹ ਤੋਂ।
ਐ ਕਰੋ ਨਾ, ਇਹਨੂੰ ਇੱਥੇ ਹੀ ਰੱਖ ਦਿੰਦੇ ਆ।
ਲਾਲੀ ਆਉਂਦੀ ਜਾ ਰਹੀ ਹੈ।
ਜੇ ਤੁਸੀਂ ਅੱਗੇ ਜਾਣਾ ਹੈ, ਇਹਨੂੰ ਇੱਥੇ ਹੀ ਰੱਖ ਦਈਏ।
ਇਹਨੂੰ ਇੱਥੇ ਹੀ ਰੱਖ ਦਿੰਦੇ ਆਪਣੇ, ਆਪਾਂ ਉਧਰ ਇੱਧਰ ਹੀ ਰੱਖ ਦੇ, ਇੱਥੇ ਹੀ ਰੱਖ ਦਿੰਦੇ ਆ।
ਚੱਲੀਏ।
ਬਾਬੂ ਇੱਥੇ ਹੀ ਪਿਆ ਤਨੇ ਚੰਗਾ।
ਗੁਰਦੀਪ ਸਿੰਘ ਦੀ ਟੋਰ ਹੀ ਬਦਲ ਗਈ ਮੇਰੇ ਵੀਰਿਓ।
ਚਲੋ ਆਪ ਬਾਬੇ ਹੋ।
ਕੈਸਾ ਲਗਾ ਮੇਰਾ ਮਜ਼ਾਕ?
ਬੋਲ ਨਹੀਂ ਸਕਦਾ ਹੁਣ।
ਬੋਲੇਗਾ ਕਿਵੇਂ, ਮੇਰੇ ਮਾਰਿਆ ਸੀ ਇਹਨੇ। ਹਾਂਜੀ, ਜਾਓ।
ਯਾਰ ਆਵਾਜ਼ ਹੀ ਨਹੀਂ ਹੈਗੀ ਯਾਰ, ਇਹ ਪੰਗਾ ਕਰਦੇ ਆ ਇਹਨਾਂ ਚ ਆ ਬੁਲਟ ਦੀ ਹੈ।
ਆ ਜੀ ਫਿਰ ਇੱਥੇ ਬਹਿਣਾ
ਇਹ ਬੁਲਟ ਹੈ।
ਕਿੱਥੇ ਜਾ ਰਹੇ ਹੁਣ, ਕਿਹੜੀ ਮਾਰਕੀਟ 'ਚ?
ਆਪਾਂ ਹੁਣ ਗੁਰਦੀਪ ਮਾਰਕੀਟ ਤੇ ਜਾ ਰਹੇ ਆ, ਗੁਰਦੀਪ ਦੀ ਲਵਾਵਾਂਗੇ ਜਿੱਥੇ ਹੈ।
ਮਾਰਕੀਟ ਜਾ ਰਿਹਾ।
ਗੁਰਦੀਪ ਓਏ, ਆਹ ਕਲਿੱਪ ਤਾਂ ਨਹੀਂ ਆ ਗਿਆ ਮੇਰਾ ਬੱਚੇ?
ਯੈਸ ਬ్రో।
ਆ ਗਿਆ।
ਆ ਗਿਆ। ਅੱਖੀ ਜਿਉਂ ਕਰਦੀ ਆ ਭਾਈ ਦੀ।
ਛੇਤੀ ਚੱਲ ਗੁਰਦੀਪ।
ਆਹ ਗੱਲ ਗਲਤ ਹੈ, ਦੇਖ ਇੱਕ ਦੀ ਗੱਲ ਹੋਈ ਸੀ।
ਨਹੀਂ, ਤੂੰ ਫਿਰ ਬੋਲਿਆ ਕਿਉਂ ਨਹੀਂ ਪਹਿਲਾਂ?
ਚਲ ਕੋਈ ਨਹੀਂ, ਇਹ ਤੇ ਕਾਊਂਟ ਹੋਣੀ ਡੇ ਨਾਲ ਦੀ ਨਾਲ।
ਓ ਮਾਈ ਗॉड, ਤੂੰ ਇੱਕ ਕਿਉਂ ਮਾਰਿਆ ਮੈਨੂੰ ਪਹਿਲਾਂ?
इससे बदला लेना पड़ेगा अभी।
ਇਹ ਮੇਰੇ ਤੇ ਤਾਂ ਜ਼ੋਰ ਮਾਰ ਨਹੀਂ ਸਕਿਆ, ਪਰ ਇੱਧਰ ਮਾਰਤਾ ਇਹਨੇ।
ਓਏ ਸਾਲੇ ਬਾਗੋ ਬਾਗ ਨਿਬੜ ਗਿਆ ਅੱਜ।
ਗਲਤ ਹਰਕਤ ਨਹੀਂ ਕਰਨੀ।
ਲੱਗੇ ਨਹੀਂ।
ਲੈ ਲੈ ਐਲ ਤੇ ਐਕਸਲ ਲੈ ਲੈ ਯਾਰ, ਐਲ ਤੇ ਐਕਸਲ ਲੈ ਲੈ।
ਐਲ ਤੇ ਐਕਸਲ
ਡਬਲ ਪੋਕਟ ਹੀ ਹੈ ਨਾ ਇਹ?
ਡਬਲ ਬਾਕਸ
ਹਾਂ ਹਾਂ,
ਇਹਦਾ ਕੀ ਉਹ ਇਹਦੇ ਦੋ ਉਹ ਆ ਗਏ।
ਕਿੱਧਰ ਜਾ ਰਿਹਾ ਕੈਮਰਾ?
ਕੋਈ ਨਾ ਪਵਾ ਦਾ ਰੇਟ ਤਾਂ ਹੋ ਜੂ ਕੋਈ ਨਾ।
ਨਹੀਂ ਤੂੰ ਦੇਖ, ਤੂੰ ਤੂੰ ਕਿਹੜਾ ਕਹਿੰਦਾ ਸੀ ਚੱਕ ਲੈ, ਤੂੰ ਕਹਿੰਦਾ ਸੀ ਇੱਕ ਉਹ ਇਹਦੇ ਪਵਾ ਕੇ ਦੇਖ ਗੁਰੀ, ਤੂੰ ਪਾ ਕੇ ਦੇਖ ਸਕਦਾ ਤੂੰ ਲੈ ਲੈ।
ਆ ਠੀਕ ਹੈ ਬਸ। ਕਿਹੜਾ ਆਹਾ
ਹਾਂ
ਐਸ ਸਾਈਜ਼ ਹੈ ਇਹ।
ਜਦੋਂ ਕਿਸੇ ਬੰਦੇ ਦੇ ਪੈਸੇ ਲੱਗਦੇ ਹੁੰਦੇ ਨੇ, ਉਹਦਾ ਮੂੰਹ ਪਤਾ ਕਿਵੇਂ ਦਾ ਬਣਦਾ?
ਆ ਦੇ।
ਐਵੇਂ ਦਾ।
ਐਸ ਐਸ ਹੀ ਹੋ ਗਿਆ। ਨਹੀਂ, ਐਸ ਨਹੀਂ ਹੋਊਗਾ।
ਕਿਹੜਾ ਸਹੀ ਪਾਣਾ? ਉਹ ਐਸ ਤਾਂ ਨਹੀਂ ਆਣਾ।
ਐਸ ਐਲ
ਉਹ ਤੇਰੀ ਮਾਂ। ਦੇਖੀ ਉਹ ਐ ਕਰਦਾ ਹੁੰਦਾ ਇੱਥੋਂ ਫੜ ਕੇ ਨਾ, ਇੱਥੋਂ ਇੱਥੇ ਹੌਲੀ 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 ਆਉਂਦਾ
ये ये क्या कर रहा है ये?
ਉਹ ਤੇ ਬਾਈ ਵੀਡੀਓ ਬਣਾਉਣ ਲੱਗ ਰਿਹਾ ਦੇਖੀ, ਹੌਲੀ ਹੌਲੀ ਐ ਕਰਕੇ ਨਾ ਐ ਹੋਇਆ।
ਬਾਈ ਟੀ ਸ਼ਰਟਾਂ
ਵੀਰਾ, ਹੈਲੋ ਵੀਰਾ,
ਹੈ
ਟੀ ਸ਼ਰਟਾਂ ਉਹੀ ਨਹੀਂ ਸੇਮ ਪੈਂਦੀਆਂ,
ਮੈਂ ਓਏ
ਕਿਵੇਂ?
ਉਹੀ ਨਹੀਂ ਸੇਮ ਟੀ ਸ਼ਰਟਾਂ ਪੈਂਦੀਆਂ, ਕੋਈ ਗੱਲ ਨਹੀਂ।
ਨਾ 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 ਨਾ, ਲੱਛਣ ਵੀ ਸੇਮ ਹੀ ਦੋਵਾਂ ਦੇ।
ਮਾਰ ਦੀ ਲੜਾ।
ਬਾਈ ਆਪਣਾ ਅੱਡ ਪਾ ਦੀ ਯਾਰ। ਹਾਂਜੀ ਹਾਂਜੀ।
ਉਹ ਇਹਨੂੰ ਇਹਨੂੰ ਯਾਰ ਅਲੱਗ ਦੇ ਦੀ
ਹੈਲੋ ਵੀਰਾ, ਮੈਂ ਤੈਨੂੰ ਕਹਿਣ ਡਿਆ ਇਹਨੂੰ ਬੰਦ ਕਰ ਲੈ।
ਚੱਲ ਬੰਦ ਕਰ।
ਨੰਬਰ ਦੇ ਦੇ ਤੇਰਾ।
ਨੰਬਰ ਦੇ ਦੇ ਤੈਨੂੰ, ਰਾਤ ਨੂੰ ਕਾਲ ਕਰਿਆ ਕਰੂ ਇਹ।
ਕੌਣ ਤੂੰ?
ਤੂੰ
ਅ- ਅਸ਼ਲੀਲਤਾ ਨਹੀਂ ਬੋਲਣੀ।
ਨੰਬਰ ਲੈ ਲੈ।
ਭਾਈ ਉੱਥੇ ਆ ਜਾਓ ਜਿੱਥੇ ਜੀਨਾ ਕੋਲ ਆਇਆ ਸੀ ਨਾ ਸਾਨੂੰ,
ਹੋਵੇ ਸੇਵਾ ਸਰਵਿਸ ਪੂਰੀ ਦਿੰਦਾ ਇਹ, ਠੀਕ ਆ?
ਇਹਨੂੰ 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 ਫੋਨ ਲਾਇਆ ਕਰ ਇਹ ਫੋਨ ਚੱਕਦਾ।
ਇਹ ਕਈ ਵਾਰ ਸੌ ਰੁਪਏ ਚ ਵੀ ਮੰਨ ਜਾਂਦਾ।
ਮਣਾ ਲੈਂਦਾ ਇਹ। ਚਲੋ ਜੀ ਆਪਾਂ ਦੋ ਨੰਬਰ ਗਲੀ ਤੇ ਚੱਲਦੇ ਆ।
ਨੰਬਰ ਵਾਲੇ ਨੰਬਰ ਵਾਲੇ ਗੁਰਦੀਪ ਨੇ ਵੀ ਦੇ ਦਿੱਤਾ, ਨੰਬਰ ਗੁਰਦੀਪ ਨੇ ਵੀ ਦੇ ਦਿੱਤਾ।
ਨਾ ਨਾ, ਇੱਥੇ ਹੀ ਆ ਜਿੱਥੇ ਜੀਨਾ ਨੇ ਉੱਥੇ ਆਊਗਾ।
ਲੈ ਚੱਲ ਬਈ ਆ ਜਾ ਫਿਰ,
ਆ ਜਾ ਬਈ,
उठा ले इसे और चल निकल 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 निकल, पतली गली से निकल।
ਚੱਲ
ਇਹ ਸੇਵ ਕਰ ਲਈ ਜੰਗਾ ਨੰਬਰ ਗੁਰਦੀਪ, ਗੁਰਦੀਪ ਜੇ ਕੇ ਪੀ ਭਰ ਲਈ।
ਚਲੋ ਠੀਕ ਹੈ ਬਾਈ, ਓਕੇ, ਚੰਗਾ ਬਾਈ, ਓਕੇ, ਮਿਲਦੇ ਰਹਾਂਗੇ।
ਭਾਈ।
ਚੱਲ ਜਾਵਾਂਗੇ
भाई का बर्थडे आ रहा है।
ਭਾਈ ਕਾ ਬਰਥਡੇ।
ਬਾਈ ਕਾ ਬਰਥਡੇ। ਚਲੋ ਆ ਚੱਕੋ ਯਾਰ,
ਚਲੋ ਰੇ ਉਠਾਓ, ਚਲੋ ਰੇ ਉਠਾਓ ਇਸੇ।
ਇਹਨੂੰ ਬੰਦ ਕਰ ਦੇ, ਮੈਂ ਤਾਂ ਜੂਤ ਖਾਣਾ।
ਇਹਦੀ ਨਾ ਮਗਰੋਂ ਬਣਾਈ ਵੀਡੀਓ ਸਮਾਨ ਚੱਕਦੇ ਦੀ ਜਦੋਂ ਤੁਰੂਗਾ।
ਪਾੜ ਨਾ ਜਾਏ।
ਹੱਥ ਇਹ ਆਪਦਾ ਸਮਾਨ ਆ ਜਿਹੜਾ ਆਪਣੀ।
ਓਏ
ਚੱਕਣ ਹੀ ਨਹੀਂ ਕਿਹਾ ਤੈਨੂੰ ਮੈਂ। ਮੈਂ ਕਿਹਾ ਵੀ ਮੈਂ ਵੀ ਚਕਾਨਾ। ਮੈਂ ਮੈਂ ਸਾਲੇ ਨੂੰ ਕਿਹਾ, ਮੈਂ ਕਿਹਾ ਹੱਥ ਮੈਨੂੰ ਛੱਡ ਕੇ ਬਹਿ ਗਿਆ ਨੂੰ। ਹਾਂਜੀ, ਕੰਮ ਕੁਮ ਨਿਬੜ ਗਿਆ ਜੀ ਆਪਣਾ, ਸਮਾਨ ਲੈ ਲਿਆ, ਤੋਤਾ ਬੋਲ ਗਿਆ ਗੁਰਦੀਪ ਦਾ, ਤੇ ਚੱਲੀਏ ਹੁਣ ਆਪਾਂ ਅੱਗੇ।
ਹੋ ਗਿਆ ਲੇਟ ਜੀ ਅੱਜ ਟਾਈਮ ਨਾਲ
ਅੱਗੇ ਯਾਰ।
ਹਾਂਜੀ,
ਉੱਥੇ।
ਮਾਮਾ ਜੀ, ਮੈਂ ਤਾਂ ਮਾਮਾ ਜੀ ਮੈਂ ਤਾਂ ਵੈਸੇ ਵੀਡੀਓ ਬਣਾ ਰਹੀ, ਤੁਸੀਂ ਤਾਂ ਗੁੱਸਾ ਹੀ ਕਰ ਗਏ ਜੀ।
ਜਿੰਦਾ ਹੀ ਬੜਾ ਕੋੜਾ ਉਹ ਤੇ ਕਰ ਲਿਆ ਸਾਲੇ।
ਕਰੋ ਤੁਸੀਂ ਚੰਗੇ ਭਲੇ ਬੰਦੇ ਕਿੱਥੇ ਪੁੱਠੇ ਕੰਮਾਂ 'ਚ ਪੈ ਗਏ ਹੋ?
ਕਿਹੜੇ ਕੰਮੀ ਪੈ ਗਏ ਹੋ?
ਅੱਛਾ, ਵਲੋਗ ਸ਼ੁਰੂ ਕੀਤਾ ਜੀ।
ਨਾ ਤੈਨੂੰ ਕਾਹਨੂੰ ਪਤਾ ਹੈ?
ਦੇਖੀ ਮੈਂ।
ਨਹੀਂ ਆਇਆ ਮਾਮਾ ਮਰ ਗਏ ਨੇ ਜਮੇ ਚੁੱਪ ਹੈ, ਉਹ ਜਮਾ ਮਰ ਗਏ ਨੇ, ਚੁੱਪ ਹੋ ਗਏ।
ਉਹ ਭਰਾਵਾ ਅੱਗੇ ਨਾ ਕਰ, ਸਾਲਾ ਕੈਮਰਾ ਅੱਗੇ ਲੈ ਆਉਂਦਾ ਮੇਰੇ।
ਪਹਿਲੇ
ਪਹਿਲੇ ਟਾਈਮ ਮਾੜਾ ਚੱਲ ਰਿਹਾ ਹੈ।
ਆਹੋ। ਉਹ ਕੋਈ ਅੱਗੇ ਲੈ ਆਉਂਦਾ ਮੇਰੇ ਉਹਨੂੰ।
ਇੱਕ ਗੱਲ ਹੈ ਸਰ ਵੀ, ਵੈਸੇ ਆਪਾਂ ਤਾਂ ਪੰਜ ਸੌ ਰੁਪਇਆ ਬਚਾ ਦਿੱਤਾ ਹੈ ਵੀ।
ਹਾਂਜੀ। ਹੂੰ
ਆ ਆ ਗਿਆ ਬਲਵੀਰ ਢਾਬਾ ਤੇਰਾ ਆਈ ਐ।
ਇਹ ਨਹੀਂ, ਇਹਦੇ ਇਹਦੇ ਨਾਲ ਦੇ ਅੱਗੇ ਆ।
ਓਏ ਉਸੇ ਹੀ ਚੱਲੋ ਯਾਰ ਹੁਣ ਤਾਂ।
ਸੋਨੂ ਮੋਨੂ ਬਹੁਤ ਦੂਰ ਅੱਗੇ ਆ ਯਾਰ, ਮਲੇਰਕੋਟਲਾ ਟੱਪ ਕੇ ਆਊਗਾ ਯਾਰ।
ਨਹੀਂ ਨਹੀਂ, ਸੋਨੂ ਮੋਨੂ ਛੱਡ ਪਰਾਂ ਤੂੰ, ਇਹਨਾਂ ਦਾ ਹੀ ਹੈ, ਇਸੇ ਇਸੇ ਬਲਵੀਰ ਦੀ ਇੱਥੇ ਆਏਗਾ ਅੱਗੇ ਸੱਜੇ ਹੱਥ, ਉੱਥੇ ਰੋਕੀ।
ਠੀਕ ਹੈ ਜੀ।
ਤੇ
ਉਹ ਦੂਰ ਬਹੁਤ ਆ, ਭੁੱਖ ਬਹੁਤ ਲੱਗ ਰਹੀ ਆ।
ਹੋਰ ਸੋਨੂ ਮੋਨੂ ਤਾਂ ਬਹੁਤ ਦੂਰ ਹੈ।
ਮਰ ਗਏ ਜੀ ਭੁੱਖ ਨਾਲ।
ਪਤਾ ਕੀ ਆ, ਆਪਣਾ ਸੁਬਾਹ ਦਾ ਸੁਬਾਹ ਦਾ ਖਾਧਾ ਹੋਇਆ ਨਾ, ਸੁਬਾਹ ਘਰੇ ਰੋਟੀ ਖਾ ਕੇ ਆ ਗਏ, ਜਿਸ ਤੋਂ ਬਾਅਦ ਚਾਹ ਤੇ ਚੱਲੇ ਨਾ ਆਪਾਂ ਹੁਣ।
ਆ ਬੰਦੇ ਨੇ ਕੁਛ ਨਹੀਂ ਖਵਾਇਆ ਅੱਜ ਸਾਨੂੰ, ਸਾਲੇ ਨੇ ਭੁੱਖਾ ਮਾਰਤਾ ਅੱਜ।
ਚਾਹ ਦੀ ਚੱਲੇ ਆ।
ਬਾਬੂ ਚਾਹ ਤਾਂ ਪਿਆ ਦੇ
ਅਸੀਂ ਨਹੀਂ
ਆ
ਬਾਬੂ,
ਹੈ।
ਜਦੋਂ ਜਦੋਂ ਮਾੜਾ ਕਹਿੰਦੇ ਸੀ ਯਾਰ ਭੁੱਖ ਲੱਗੀ ਏ, ਇਹਦੇ ਅਸੀਂ ਨੇ ਇਹਨੂੰ ਕਹਿੰਦੇ ਸੀ ਮਾੜੀ ਭੁੱਖ ਲੱਗੀ ਏ।
ਵੈਸੇ ਇੱਕ ਚੀਜ਼ ਤਾਂ ਹੈਗੀ ਆ ਓਏ, ਆਪਾਂ ਮਲੇਰਕੋਟਲੇ ਦੇ ਐਂਟਰ ਤਾਂ ਹੋ ਗਏ, ਉਹ ਮੈਨੂੰ ਲੱਗਦਾ ਬਲਵੀਰ ਇਹਦਾ ਆਉਣਾ ਕੋਈ ਨਹੀਂ, ਸੋਨੂ ਮੋਨੂ ਹੀ ਆਊਗਾ ਹੁਣ।
ਬਲਵੀਰ ਆਉਣਾ ਇੱਥੇ ਯਾਰ, ਆਉਣਾ ਆਵਾਂਗੇ ਸਾਲਾ ਐ ਹੀ ਇਹ ਟਾਲੀਆਂ ਦਾ ਸਾਨੂੰ।
ਹੈ ਦੇਖ ਲੈਨੇ ਚੱਲ
ਇਹ ਕਰਦੇ ਕਰਦੇ ਨੇ ਸੁਨਾਮ ਵਾੜ ਦੇਣਾ, ਜਦੋਂ ਸੁਨਾਮ ਆ ਕੇ ਕਹਿੰਦਾ ਹੁਣ ਤੇ ਘਰ ਤੇ ਆ ਹੀ ਗਏ ਆ।
ਅਸੀਂ ਘਰੇ ਵੇਚ ਵੇ। ਚਲ ਹੁਣ ਤਾਂ ਘਰੇ ਹੀ ਚੱਲਦੇ ਆ, ਹੁਣ ਜਾਈ ਰਿਹਾ ਕਹਿੰਦਾ
ਵੀ ਘਰ ਦੀ ਰੋਟੀ ਵਰਗੀ ਰੀਸ ਨਹੀਂ।
ਹਾਂ।
ਬਹੁਤ ਲੁੱਚਾ ਬੰਦਾ ਏ, ਲੁੱਚਾ ਲੁੱਚਾ ਲੁੱਚਮੈਨ ਹੈ, ਲੁੱਚਮੈਨ।
ਲੁੱਚਮੈਨ
ਹੈਲੋ
ਗੋਪ ਗੋਪ
ਗਾਪ ਗਾਪ,
ਵੀਰਾ, ਵੀਰਾ ਤੈਨੂੰ ਤੈਨੂੰ ਕਹਿਣ ਡਿਆ ਨਾ ਬਣਾ, ਨਾ ਬਣਾ।
अभी भूख लग रही है, एक्टिव नहीं है। ਹੈਲੋ ਵੀਰਾ,
ਹੈਲੋ ਵੀਰਾ, ਨਾ ਬਣਾ, ਨਾ ਬਣਾ।
ਇਹ ਤਾਂ ਬਣੇਗਾ।
ਤੇ ਤੇ ਪਾਉਣੀ ਕਾਰਵਾਈ ਹੁਣ ਮੈਂ।
ਸਿੱਧੀ ਖਾਨਾ ਬਦੋਸ਼ ਨੇ,
ਸਿੱਧੀ ਕਾਰਵਾਈ ਪਾਉਣੀ ਹੈ।
ਖਾਨਾ ਬਦੋਸ਼ ਨੇ, ਖਾਨਾ ਬਦੋਸ਼ ਨੇ।
ਖਾਨਾ ਬਦੋਸ਼। ਤੂੰ ਸਿੱਧਾ ਦੇਖ ਲੈ ਵੀਰਾ।
ਕਹਿੰਦਾ ਮੈਂ ਚਾਰਜ ਨਹੀਂ ਹੈਗਾ ਸਾਲਾ, ਇਹਨੂੰ ਵੇਂਦਾ ਸਾਰੀ ਚਾਰਜ ਹੋ ਜਾਂਦਾ। ਅੰਦਰਲਾ ਰੂਪ ਬਾਹਰ ਆ ਰਿਹਾ ਹੌਲੀ ਹੌਲੀ।
ਆਓ ਲਈ।
ਉਹ ਥੁੱਕਾ ਵੇ ਸਾਲਾ ਕਿਵੇਂ ਸੁੱਟਦਾ।
ਉਹ ਵੀ ਦੱਸਾਂ ਕਿੱਸਾ ਸਾਡਾ ਸੀਟ ਬੈਲਟ ਵਾਲਾ ਹੋਇਆ ਸੀ ਕੰਮ।
ਸੀਟ ਬੈਲਟ ਦਾ ਕਿਸ ਦੱਸ ਨਹੀਂ ਆ, ਬੈਲਟ ਨਾ ਐ ਲੱਗੀ ਹੋਈ, ਮੈਂ ਨਾ ਐ ਰੱਖ ਲਈ, ਅੱਗੋਂ ਆ ਗਏ ਮਾਮਾ ਜੀ ਜਿਹਦੇ ਪਿੱਛੇ ਕਲਿੱਪ ਲੱਗੀ ਹੋਈ ਹੈ ਉਹ ਮਾਮੇ ਵਾਲੀ, ਬਸ ਇੰਨੇ ਜੀ ਮੰਜ ਗਏ, ਨਹੀਂ ਬਚ ਗਏ ਵੈਸੇ ਤੇ ਵੀਡੀਓ ਕਰਕੇ ਬਚਾ ਰਹਿ ਗਿਆ।
ਔਰ ਵੀਡੀਓ ਨੇ ਬਚਾ ਲਿਆ ਸਾਨੂੰ।
ਕਹਿੰਦੇ ਤੁਸੀਂ ਬੈਲਟ ਹੀ ਨਹੀਂ ਸੀ ਲਾਈ, ਅਸੀਂ ਵੀਡੀਓ ਕੱਢ ਕੇ ਵਿਖਾਤੀ ਤੇ ਉਦੋਂ ਦਾ ਡਰ ਹੈ ਵਿੱਚ ਆਪਾਂ।
ਇਹ ਤਾਂ ਕੱਢ ਲਈ ਸੀ ਕਾਪੀ।
ਬਾਕੀ ਅਸੀਂ ਬਾਕੀ ਅਸੀਂ ਪਿੱਛੋਂ ਤਿੰਨੇ ਬੈਠੇ, ਫਿਰ ਉਤਰੇ ਥੱਲੇ ਜਦੋਂ
ਹਾਂ, ਜਦੋਂ ਤੰਨੇ ਉਤਰ ਗਏ
ਜਦੋਂ ਪਿਛਲੇ ਗੱਭਰੂ ਉਤਰੇ, ਓਏ ਹੋਏ ਹੋਏ ਹੋਏ, ਜਦੋਂ ਪਿੱਛੇ ਗੁੱਪ ਗੁੱਪ ਉਤਰਿਆ,
ਉਹ ਡਰ ਗਏ।
ਉਹ ਡਰ ਗਏ।
ਕਹਿੰਦਾ ਬੰਦਾ ਭੈੜਾ ਲੱਗਦਾ, ਬੰਦਾ ਭੈੜਾ ਲੱਗਦਾ।
ਪੁਲਿਸ ਵਾਲਾ ਕਹਿੰਦਾ ਕਹਿੰਦਾ ਉਹ ਪੁਲਿਸ ਵਾਲੇ ਨੂੰ ਮੈਂ ਕਿਹਾ, ਮੈਂ ਕਿਹਾ ਦੋ ਸੌ ਦਾ ਨੋਟ ਲੈ ਲਿਆ ਦੀ ਇਹਨੇ, ਉਹ ਨਾਲ ਦੀ ਨਾਲ ਚੁੱਪ ਕਰ ਗਿਆ।
ਉਹ ਸਾਲੇ ਕਹਿੰਦੇ ਪਹਿਲਵਾਨ ਆ ਗਏ।
ਸਾਲੇ ਬਾਤ
ਉਹਨੇ ਨਾਲ ਦੀ ਨਾਲ ਛੱਡਤਾ, ਕਹਿੰਦਾ ਯਾਰ ਐਡੀ ਗੱਲ ਹੋ ਗਈ, ਕਹਿੰਦਾ ਯਾਰ, ਕਹਿੰਦਾ ਚੱਲ ਤੁਸੀਂ ਜਾਓ, ਕਹਿੰਦਾ ਹੈ ਓਏ
उस्ताद जी, इसके साथ मुझे कार्रवाई करनी पड़ेगी।
ਆਓ ਕਰ ਦੋ ਫਿਰ, ਦੇਖੀ ਜਾਏਗੀ।
ਪਾ ਪਾ ਦੇ ਕਾਰਵਾਈ
ਕੈਮਰੇ ਕੈਮਰੇ ਮੈਂ ਹੀ ਕਰ ਦੋ।
कैमरे में नहीं करेंगे।
ਇੱਥੇ, ਕਾਰਵਾਈ ਪਾ ਦੇ ਇੱਥੇ ਤੂੰ।
ਇਹ ਸਿੱਧੀ ਕਾਰਵਾਈ ਪਾਵਾਂਗੇ ਤੇ ਇਹ ਸਿੱਧੀ ਕਾਰਵਾਈ ਪਾਉਣੀ ਹੈ ਤੇ
ਕਹਿੰਦੇ ਕੈਮਰੇ 'ਤੇ ਉਲਟੀ ਕਾਰਵਾਈ ਪੈ ਜੇ ਕਿਤੇ, ਕਿਤੇ ਇਹਦੀ ਪੈ ਜੇ ਕਾਰਵਾਈ।
ਹੁਣ ਤੱਕ ਤਾਂ ਵੈਸੇ ਇੱਥੇ ਤੇ ਹੀ ਪਈਆਂ ਨੇ, ਜਿੰਨੇ ਕੋ ਪਈਆਂ ਨੇ, ਕਦੀ ਪੱਪੀਆਂ ਪੂਪੀਆਂ ਲੈਂਦਾ ਫੜਿਆ ਗਿਆ, ਕਦੀ ਕੁਛ।
ਆ ਵੇਖ ਲੈ, ਆ ਨਵੀਂ ਆ ਗਈ ਭੈਣ ਐਕਸਯੂਵੀ, ਕਿਹੜੀ ਹੈ ਇਹ?
ਹਾਂ, ਇਹ ਪਤਾ ਨਹੀਂ ਮੈਂ ਚੋਂਦੀ।
ਉਹ ਆਏ ਨਵੀਆਂ ਰਹਿੰਦੀਆਂ ਨੇ।
ਵਿਦ ਸਨਰੂਫ।
ਉਹ ਦੇਖ ਸਾਲਾ ਕੈਸੇ ਲੈ ਕਰ ਰਹਾ
ਇਹਦੇ ਸਨਰੂਫ ਦੀ ਬਹੁਤ ਪ੍ਰੋਬਲਮ ਆਈ ਹੈ ਨਾ।
ਬਾਈ ਕਿਉਂ ਦੇਖੀ ਆਪਾਂ ਯਾਰ, ਸਵਿਫਟ ਵਾਲੇ ਬੰਦੇ ਆਪਾਂ ਸਵਿਫਟ
ਬਾਕੀ ਦੇਖਾਂਗੇ
ਹਾਂ, ਯੈਸ।
ਦੇਖਾਂਗੇ।
ਸਰ ਉੱਤੇ ਸਾਰੂ
ਲਓ ਜੀ, ਥੋੜੇ ਦਿਨਾਂ ਨੂੰ ਆਪਾਂ ਸਰਬੀ ਨੂੰ ਗੱਡੀ ਦਵਾ ਕੇ ਲਿਆਉਣੀ ਹੈ। ਆਪਾਂ ਨੀ ਦਵਾਣੀ ਵੈਸੇ, ਅਸੀਂ ਸਲਾਹ ਦੇਣੀ ਏ, ਲੈਣੀ ਏ ਨੇ
ਵੀਹ ਦਿਨਾਂ ਤੱਕ ਹੀ,
ਲੈਣੀ ਇਹ ਨਹੀਂ ਹੈ,
ਆਪੇ, ਅਸੀਂ ਸਲਾਹ ਦੇਣੀ ਏ।
ਵੀਹ ਪੱਚੀ ਦਿਨਾਂ ਤੱਕ ਆਪਾਂ ਲੈ ਆਵਾਂਗੇ,
ਅਸੀਂ ਨਾਲ ਜਾਣਾ ਹੈ।
ਕਿੰਨੇ ਟਾਈਮ ਤੱਕ?
ਵੀਹ ਦਿਨਾਂ ਤੱਕ।
ਵੀਹ ਦਿਨਾਂ ਤੱਕ ਗੱਡੀ ਲੈ ਕੇ ਆਉਣੀ ਆਪਾਂ ਆਪਾਂ ਲੈ ਕੇ ਆਉਣੀ ਏ ਵਿਦ ਸਲਾਹ।
ਆ ਵੇਖ ਲਓ ਮਿੱਤਰੋ, ਬਲਵੀਰ ਢਾਬਾ ਹਜੇ ਤੱਕ ਨਹੀਂ ਆਇਆ ਤੇ ਇਹਨੇ ਫਿਰ ਕਹਿ ਦੇਣਾ ਵੀ ਇਹ ਟਾਲਦਾ ਹੈ।
ਅੱਗੇ ਆਏਗਾ
ਵੀਰੇ ਸੋਨੂ ਮੋਨੂ ਹੀ ਆਏਗਾ ਹੁਣ।
ਤਾਂ ਸੋਨੂੰ ਮੂੰਹ ਰੁਕ ਜਾਣਾ ਯਾਰ, ਕੋਈ ਗੱਲ ਨਹੀਂ। ਚਲੋ ਜੀ, ਆਪਾਂ ਢਾਬੇ ਤੇ ਮਿਲਦੇ ਹਾਂ ਹੁਣ ਆਪਾਂ, ਠੀਕ ਹੈ? ਰੋਟੀ ਰੋਟੀ ਖਾਂਦੇ ਆ, ਉੱਥੇ ਮਿਲਦੇ ਹਾਂ।
ਜਿਹੜਾ ਵੀਡੀਓ ਚ ਆਉਣਾ ਹੁੰਦਾ।
ਕੀ ਕਰ ਰਹੇ ਹੋ ਜੀ ਭਾਈ ਸਾਹਿਬ?
कर लीजिए।
ਰਿਲੈਕਸ, ਰੂਲ ਸਟ੍ਰਿਕਟ ਆ ਗਿਆ ਹੁਣ।
ਹਾਂ,
ਇਹਦੇ ਬਲੌਗ ਹੋ ਸਕਦੇ ਵੀਡੀਓ ਮਜ਼ਾਕ ਨਹੀਂ।
ਹੁਣ ਤਾਂ ਸਭ ਕੁਝ ਚਲੇਗਾ ਭਾਈ ਸਾਹਿਬ, ਸਭ ਕੁਝ ਚਲੇਗਾ। ਹਾਂ, ਕੋਈ ਸੰਗ ਕਰੋ ਨਾ, ਮੈਂ ਨਹੀਂ, ਮੈਨੂੰ ਆਇਆ ਨਹੀਂ।
ਛੋਟੀ ਬਣਾ ਬਾਈ।
ताजी की बनेगी, सबकी बनेगी।
ਆ ਦੇਖ ਲਓ ਤੇਰੀ ਭੈਣ। ਅੰਦਰ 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 ਅੰਦਰ।
ਉਹ ਪੱਟ ਦੇਗੀ, ਉਹ ਸੱਚੀ ਲੈ ਗਈ ਖਤਮ। ਆ ਗਿਆ।
ਇਹਨਾਂ ਸਾਨੂੰ ਹੋਰ ਕੋਈ ਥਾਂ ਲੱਭੀ ਬਾਥਰੂਮ 'ਚ। ਇਹ ਕੀ ਕੀਤਾ ਜੀ?
ਬਣ ਗਈ।
ਹਾਂ,
ਫੇਮਸ ਹੋ ਰਹੇ ਆ ਵੀਰੇ ਆਪਾਂ ਹੌਲੀ ਹੌਲੀ ਕਰਕੇ।
ਕਿੱਧਰ?
ਯਾਰ, what are you doing, man?
ਅਸੀਂ ਆ ਰਹੇ ਸਾਂ ਯਾਰ।
ਹਾਂ, ਲਿਖਾ ਦੋ ਫਿਰ।
ਮੈਂ ਪੁੱਛਦਾ
क्या पूछ रहा है तू?
ਓ ਯਾਰ ਖਰਚਾ। ਇੱਕ ਦਾਲ ਮੱਖਣੀ ਇੱਧਰ ਹੈ।
ਮੈਂ ਮੈਂ ਹੱਥ ਧੋ ਦੋਣਾ ਸੀ।
ਅੱਛਾ ਅੱਛਾ ਤੋਏ।
ਹਾਂ, ਦੱਸ।
ਇੱਕ ਦਾਲ ਮੱਖਣੀ ਫੁੱਲ, ਦੋ ਦਾਲਾਂ ਹੋ ਗਈਆਂ, ਬਾਕੀ ਰੋਟੀ ਦਹੀਂ ਦਹੀਂ ਖਾਣੀ ਆ,
क्या करना, क्या कराना है भाई? भाई
ਨਹੀਂ, ਹਾਂ,
ਰਾਇਤਾ ਆਇਆ।
क्या कराना है भाई? हाँ बहुत ਚੱਕ ਲੈਣਾ ਰੋਟੀ ਕਾ।
ਉਧਰ ਹੀ ਜਾਂਦੇ ਆ।
ਆ ਸਮਾਨ ਹੀ ਚੁੱਕਣਾ ਉਰੇ।
ਇਹ ਫਿਰ ਆ ਰੰਗੋ ਰੰਗੀ ਧਰ ਦੋ ਜੀ, ਮੁੱਠੀ ਭਰ ਆਉਂਦੇ ਹੋਰ ਮਿੱਠੀ ਧਰ ਬਸ।
ਆ ਵੀ ਆ ਵੀ ਆ ਵੀ।
ਬਸ ਆਪਣਾ ਕੰਮ ਫਤਿਹ।
ਉਹ ਵੇਖੀ
ਕੁਛ ਨਹੀਂ, ਇਹ ਦੇਖ ਹੋਰ ਕਰਦੀ ਬਸ ਕਹਿੰਦਾ ਮਾੜੇ ਤੋਂ ਬਾਅਦ ਉਹ ਹੋਰ ਤਾਂ ਲੈ ਜਾ। ਆ ਜਾਓ ਬਈ, ਆ ਜਾਓ।
ਆਹ ਤਾਂ ਹੋਰ ਪਵਾ ਲਓ ਜੀ ਸੌਂਫ ਜੀ।
ਚਲ
ਪਾ ਕੇ ਮੁੱਠੀ ਮੁੱਠੀ ਕਿੱਧਰ ਚੱਲੇ ਹੋ?
ਕੈਮਰਾ ਪੁੱਟਾ ਗਿਆ ਜੀ।
ਹੂੰ, ਉਠਾ।
ਭੈਣ ਚੋ ਸਾਰੇ ਬੁੱਕਾਂ ਭਰੀ ਜਾਂਦੇ ਨੇ।
ਚੱਲ ਮਹਾ ਕੁਛ ਤਾਂ ਫਾਇਦਾ ਕਰੀਏ।
ਵੀਰੇ, ਪੈਸੇ ਇੱਥੇ ਹੀ ਬਚਣੇ ਨੇ ਆਪਾਂ ਨੂੰ।
ਉਹਨੂੰ ਤੇਰੀ ਗੱਲ ਦੱਸਦਾ ਆਪਣੀ ਰਾਣ ਦੀ।
ਹੂੰ।
ਦੇਖੀ ਸੌਂਫ ਇੱਕ ਦਾ ਮੂੰਹ ਚ ਨੇ, ਉਹਨੇ ਸੌਂਫ ਦੇ ਡੱਬੇ ਕਿੰਨੀ ਝੱਕੀ ਜਾਵੇ, ਕਰੋ ਚੱਕਾ ਕਰੋ ਚੱਕਾ।
ਘੰਟਾ ਚਮਚੇ ਪਹਿਲਾਂ ਖਾ ਗਿਆ।
ਚਲੋ ਮੈਂ ਦੇਖਦਾ ਉਹ ਵੀ ਕਿਹੜੀ ਵਧੀਆ ਨਾਲੇ
ਚੱਲ ਇਹ ਤਾਂ ਫ੍ਰੀ ਦਾ ਮਾਲ ਹੈ ਯਾਰ, ਖਾਣਾ ਚਾਹੀਦਾ।
ਰੇਟ ਕੀ ਆ?
ਬੋਲੋ ਜੀ ਤੁਸੀਂ, ਬੋਲੋ ਹੀ ਤੁਸੀਂ।
ਮੈਂ ਮੇਰੇ ਫਸ ਗਿਆ ਮੂੰਹ 'ਚ ਸੌਂਫ।
ਇਹ ਕਿਆ ਬੋਲ ਰਹੇ ਹੋ?
ਮੈਂ ਬਸ ਗਿਆ।
ਚਲੋ ਠੀਕ ਹੈ ਜੀ, ਚੱਲਦੇ ਆ, ਨਿਕਲਦੀ ਇੱਥੋਂ।
ਸੁਣਾ ਮਿਲਦਾ
ਸੁਨਾ ਮਿਲਦੇ ਆ, ਠੀਕ ਹੈ।
ਟਾਇਰਾਂ ਦੀ ਦੁਕਾਨ ਤੇ।
ਵੇਲਾ ਭਾਂ ਜੋ ਲਾਈਟਾਂ ਨਹੀਂ ਲਾਈਆਂ ਬੰਦੇ ਨੇ ਯਾਰ।
ਹੂੰ
ਐਡਾ ਡਰਾਈਵਰ ਇਹਨਾਂ ਨੇ ਟਰੱਕ ਦਾ।
ਇਹ ਵੀ ਬੜੀਆ ਨਹੀਂ ਲਗਾ ਮੈਂ ਉਹਨਾਂ ਬਾਈ।
ਇਹੀ ਆ।
ਚਲ ਪਾ ਲਾ ਹੁਣ, ਪਾਉਂਦਾ ਨਹੀਂ।
ਵਾਲਟ ਦੇਖ ਲੈ ਕੋਈ ਬ-
ਕਿੰਨੇ ਕੀ ਰੇਂਜ
ਵਾਲਟ ਲੈ ਲਓ ਬਈ ਵੀਰੇ।
ਕੋਈ ਜੈਨੂਨ ਜਿਹਾ ਨਹੀਂ ਹੈਗਾ, ਲੱਗਿਆ ਨਹੀਂ ਯਾਰ ਮੈਨੂੰ।
ਪੈਸੇ ਵੀ ਮਿਲਣਗੇ ਵਿੱਚ ਨਾਲ ਪਾਉਣ ਲਈ? ਪੈਸੇ ਮਿਲਣਗੇ ਨਾਲ ਪਾਉਣ ਲਈ? ਨਹੀਂ।
ਕੀ ਰੇਂਜ ਆ ਭਾਜੀ ਇਹਨਾਂ ਦੀ?
ਪੰਜ ਸੱਤ ਸੌ ਰੁਪਈਆ ਕੋਈ ਪੰਜ ਸੱਤ ਸੌ ਰੁਪਈਆ ਦਾ ਹੋਣਾ ਚਾਹੀਦਾ ਵਿੱਚ।
ਹੈ ਵੀਰੇ, ਕੀ ਰੇਂਜ ਹੈ ਇਹਨਾਂ ਦੀ?
ਚਲ ਆ ਦੋ ਤਿੰਨ ਸੌ ਦੇ ਗੁਰਦੀਪ ਕੋਲ ਹੁੰਦਾ ਹੀ ਇਹ।
ਹਾਂ,
ਇੰਨਾ ਕੁ ਤਾਂ ਹੁੰਦਾ ਹੀ ਆ ਮੇਰੇ ਕੋਲ ਪਾਉਣ ਵਾਸਤੇ, ਖਾਲੀ ਤੇ ਨਹੀਂ ਰੱਖਦੇ ਹੁਣ।
ਸਹੀ ਲੱਗੀ ਗਿਆ। ਜਦੋਂ ਸ਼ੁਰੂ ਹੋਣੇ ਸੀ ਪਹਿਲੇ ਖਤਮ ਹੋ ਗਿਆ।
ਆਇਆ ਬਾਬੇ,
ਸ਼ੁਰੂ ਹੋਣੇ ਸੇ ਪਹਿਲੇ ਖਤਮ ਹੋ ਗਿਆ ਜੀ।
ਆਇਆ ਵੀਰੇ ਗੁਰਦੀਪ।
ਚਲੋ ਵੀਰੇ, ਚਲੋ ਚਲੋ।
ਓਹੋ, ਓਏ ਹੋਏ ਹੋਏ ਹੋਏ।
ਆਪਾਂ ਤਾਂ ਡੇਲੀ ਜਾ ਕੇ ਰਾਜੀ ਹਾਂ ਇੱਥੇ।
ਵੀਰੇ ਉਰੇ ਆ ਮੇਰੇ ਕੋਲ। ਇਹਨਾਂ ਕੋਲ ਕਦੀ ਨਾ ਆਇਓ ਚੀਜ਼ ਲੈਣ, ਬਹੁਤ ਮਹਿੰਗੀ ਲਾਉਂਦੇ ਨੇ ਆ, ਠੀਕ ਹੈ।
ਚਲੋ ਜੀ, ਇਹ ਭੈਣ ਚੋ ਬੰਦੇ ਸਾਰੇ ਲੁਧਿਆਣੇ 'ਚ ਨਹੀਂ ਰੱਜੇ, ਹੁਣ ਇੱਥੇ ਆ ਗਏ ਨੇ ਸੁਨਾਮ।
ਇੱਥੇ ਆ ਕੇ ਸਲਾਮ ਚਾਹੀਦੀ।
ਇਹ ਸੌ ਸੌ ਰੁਪਏ ਚੀਜ਼ਾਂ ਲੈਣ ਵਾਲੇ ਪੰਜ ਪੰਜ ਸੌ ਸੱਤ ਸੱਤ ਸੌ ਦੀ ਕਿਵੇਂ ਲੈ ਲੈਣਗੇ? ਦੱਸਣਾ ਹੁੰਦਾ ਵੀ ਅਸੀਂ ਕੌਣ ਹੁੰਨੇ ਆ। ਹੈ
ਓਏ ਇਹ ਲੈ ਲੈ, ਦੇਖ ਲੈ ਜੇ ਪਸੰਦ ਆਉਣਾ ਉਹਨਾਂ ਚੋਂ। ਇਹਨਾਂ ਨੂੰ ਦਵਾਈ ਨੂੰ ਗੁਰੀ ਨੂੰ ਟੀ ਸ਼ਰਟ ਜੋ ਕਹਿੰਦਾ ਤੀ ਲੈ ਗੁਰੀ ਇੱਧਰ ਲੈ ਲੈ ਜੇ ਕਹਿੰਦਾ ਤੀ ਲੈਣ ਵਾਸਤੇ।
ਹਾਂ, ਮੈਂ ਕੀ ਕਰਨਾ ਨੇ? ਚੱਲ
ਨਾ ਦੇਖ ਲੈ ਜੇ ਪਸੰਦ ਆਉਂਦੀ ਹੁੰਦੀ
ਉਹ ਨਹੀਂ, ਭਰਜਾਈ ਵਾਸਤੇ ਲੈਣਾ।
ਉਹ ਮੈਂ ਕੀ ਕਰਨਾ, ਕਿਹੜੀ ਭਰਜਾਈ ਭਾਲਦਾ ਭਰਜਾਈਆਂ।
ਕੌਰ ਸਿੰਘ।
ਲੋ ਜੀ, ਇੱਥੇ ਵਲੋਗ ਖਤਮ ਕਰਦੇ ਆ ਆਪਾਂ, ਠੀਕ ਹੈ? ਤੇ ਅੱਜ ਦਾ ਵਲੋਗ ਕਰਦੇ ਆ ਖਤਮ ਆਪਾਂ, ਤੇ ਨਹੀਂ ਇੱਥੇ ਖਤਮ ਕਰਦੇ ਆ।
ਇੱਥੇ ਖਤਮ ਕਰ ਦਾਂਗੇ ਆਪਾਂ।
ਅੱਜ ਦਾ ਵਲੋਗ ਕਰਦੇ ਆ ਖਤਮ, ਫਿਰ ਤੁਹਾਨੂੰ ਮਿਲਦੇ ਆ ਆਪਾਂ ਨਵੇਂ ਵਲੋਗ ਦੇ ਨਾਲ। ਹੁਣ ਸਾਡੀ ਹੋ ਗਈ ਬੱਸ। ਠੀਕ ਹੈ ਗੁਰਦੀਪ ਸਿੰਘ?
ਥੱਕ ਗਏ।
ਓਕੇ, ਸਾਰੇ ਕਰ ਦੋ ਬਾਏ ਬਾਏ।
ਬਾਏ ਬਾਏ।
ਓਕੇ ਜੀ, ਬਾਏ, ਮਿਲਦੇ ਆ ਅਗਲੇ ਵਲੋਗ 'ਚ।
Yeah.